ਸੁਲਤਾਨਪੁਰ ਲੋਧੀ ਚ ਅਕਾਲੀ ਦਲ ਦੀ ਪ੍ਰੈੱਸ ਕਾਨਫਰੰਸ, ਮੁੱਖ ਮੰਤਰੀ ਮਾਨ ਤੇ ਤਿੱਖੇ ਸਿਆਸੀ ਤੇ ਧਾਰਮਿਕ ਹਮਲੇ। 328 ਪਾਵਨ ਸਰੂਪਾਂ ਦੇ ਮਾਮਲੇ ਤੇ ਅਕਾਲੀ ਦਲ ਦਾ ਵੱਡਾ ਧਮਾਕਾ, ਸਿੱਖ ਮਾਮਲਿਆਂ 'ਚ ਦਖਲ ਨਾ ਦੇਣ ਦੀ ਚੇਤਾਵਨੀ। ਗੁਰੂਆਂ ਬਾਰੇ ਟਿੱਪਣੀ ਤੇ ਭੜਕੇ ਅਕਾਲੀ ਆਗੂ, ਭਗਵੰਤ ਮਾਨ ਸਰਕਾਰ ਨੂੰ ਸਖਤ ਫਟਕਾਰ। ਸੁਲਤਾਨਪੁਰ ਲੋਧੀ ਵਿੱਚ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂਆਂ ਵੱਲੋਂ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਕਰਕੇ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ, ਖਾਸ ਕਰਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉੱਤੇ ਤਿੱਖੇ ਹਮਲੇ ਕੀਤੇ ਗਏ। ਇਸ ਦੌਰਾਨ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦੇ ਹੋਏ ਅਕਾਲੀ ਆਗੂ ਸੁਖਦੇਵ ਸਿੰਘ ਨਾਨਕਪੁਰ ਅਤੇ ਇੰਜੀ ਸਵਰਨ ਸਿੰਘ ਨੇ ਦੋ ਟੂਕ ਕਿਹਾ ਕਿ ਸਿੱਖ ਕੌਮ ਦੇ ਧਾਰਮਿਕ ਅਤੇ ਅੰਦਰੂਨੀ ਮਾਮਲਿਆਂ ਵਿੱਚ ਸਰਕਾਰ ਦੀ ਦਖਲਅੰਦਾਜ਼ੀ ਕਦੇ ਵੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਅਤੇ ਮੁੱਖ ਮੰਤਰੀ ਨੂੰ ਤੁਰੰਤ ਇਸ ਰੁਝਾਨ ਤੋਂ ਪਿੱਛੇ ਹਟਣਾ ਚਾਹੀਦਾ ਹੈ। ਪ੍ਰੈਸ ਕਾਨਫਰੰਸ ਦੌਰਾਨ ਆਗੂਆਂ ਨੇ 328 ਪਾਵਨ ਸਰੂਪਾਂ ਦੇ ਮਾਮਲੇ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਕਟਘਰੇ ਵਿੱਚ ਖੜ੍ਹਾ ਕਰਦਿਆਂ ਕਿਹਾ ਕਿ ਇਹ ਮਾਮਲਾ ਸਿੱਖ ਕੌਮ ਦੀਆਂ ਭਾਵਨਾਵਾਂ ਨਾਲ ਸਿੱਧਾ ਜੁੜਿਆ ਹੋਇਆ ਹੈ, ਪਰ ਸਰਕਾਰ ਇਸ ਗੰਭੀਰ ਮਸਲੇ ਤੇ ਸਿਆਸਤ ਕਰ ਰਹੀ ਹੈ। ਉਨ੍ਹਾਂ ਕਿਹਾ ਕਿ ਪਾਵਨ ਸਰੂਪਾਂ ਵਰਗੇ ਸੰਵੇਦਨਸ਼ੀਲ ਧਾਰਮਿਕ ਮਾਮਲਿਆਂ ਨੂੰ ਸਿਆਸੀ ਹਥਿਆਰ ਬਣਾਉਣਾ ਸਿੱਖ ਇਤਿਹਾਸ ਅਤੇ ਮਰਿਆਦਾਵਾਂ ਦੀ ਖੁੱਲ੍ਹੀ ਉਲੰਘਣਾ ਹੈ। ਇਸ ਮੌਕੇ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਅਤੀਸ਼ੀ ਵੱਲੋਂ ਗੁਰੂ ਸਾਹਿਬਾਨ ਬਾਰੇ ਕੀਤੀ ਗਈ
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਪ੍ਰੈਸ ਦਾ ਬਹੁਤ ਧੰਨਵਾਦੀ ਹਾਂ ਵੀ ਤੁਸੀਂ ਜਿਹੜੇ ਸਾਰੇ ਜਣੇ ਇੱਥੇ ਹਾਜ਼ਰ ਹੋਏ ਹੋ ਅਤੇ ਜਿਹੜੀ ਸਾਡੀ ਆਵਾਜ਼ ਹੈਗੀ ਆ ਸਰਕਾਰ ਤੱਕ ਤੇ ਲੋਕਾਂ ਤੱਕ ਪਹੁੰਚਾਉਣ ਦੇ ਲਈ ਜਿਹੜਾ ਹੈਗਾ ਇੱਕ ਜ਼ਰੀਆ ਬਣੋਗੇ। ਇਹ ਸਰਕਾਰ ਜਿਹੜੀ ਆ ਪਿਛਲੇ ਦਿਨਾਂ ਚੋਂ, ਕਿਉਂਕਿ ਇਹ ਇਲੈਕਸ਼ਨ ਈਅਰ ਹੈਗਾ, ਆ ਗਿਆ ਹੈਗਾ, ਤੇ ਜਿਹੜੀ ਝਾੜੂ ਵਾਲੀ ਸਰਕਾਰ ਹੈਗੀ ਆ, ਇਹਨਾਂ ਨੇ ਪਿਛਲੇ 4 ਸਾਲਾਂ ਦੇ ਵਿੱਚ ਕੋਈ ਵੀ ਕੰਮ ਨਹੀਂ ਗਾ ਕੀਤਾ। ਇਹ ਲੋਕਾਂ ਦਾ ਧਿਆਨ ਡਿਵਰਟ ਕਰਨ ਦੇ ਲਈ ਜਿਹੜਾ ਹੈਗਾ ਇਸ ਵੇਲੇ ਜਿਹੜਾ ਹੈਗਾ ਕੋਈ ਮੁੱਦਾ ਬਣਾ ਰਹੀ ਆ, ਕਿਉਂਕਿ ਪਹਿਲੋਂ ਇਹ ਜਿਹੜਾ ਹੈਗਾ ਦੂਸਰੇ ਬੰਨੇ ਬਰਗਾੜੀ ਬੇਅਦਬੀ ਦੇ ਮਾਮਲੇ ਤੇ ਝੂਠਾ ਪ੍ਰਚਾਰ ਕਰਕੇ ਜਿਹੜੀ ਹੈ ਸਰਕਾਰ ਜਿਹੜੀ ਇਹਨਾਂ ਨੇ ਬਣਾਈ ਸੀਗੀ। ਹੁਣ ਇਹਨਾਂ ਨੇ ਕਿਉਂਕਿ ਕੰਮ ਤਾਂ ਕੋਈ ਕੀਤਾ ਨਹੀਂ, ਕੋਈ ਡਿਵੈਲਪਮੈਂਟ ਨਹੀਂ ਹੋਈ, ਤੇ ਇਹ ਹੁਣ ਜਿਹੜਾ ਹੈਗਾ 328 ਸਰੂਪਾਂ ਦੀ ਆੜ ਦੇ ਵਿੱਚ ਲੋਕਾਂ ਦਾ ਧਿਆਨ ਡਿਵਰਟ ਕਰਨ ਦੇ ਲਈ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਸੁਨੇਹਾ ਜਿਹੜਾ ਹੈਗਾ ਵਾ ਟਾਰਗੇਟ ਕਰ ਰਹੀ ਹੈਗੀ ਆ। ਤੇ ਉਸ ਦੇ ਸੰਬੰਧ ਦੇ ਵਿੱਚ ਅਸੀਂ ਇੱਕ ਤਾਂ ਲੋਕਾਂ ਨੂੰ ਜਾਗਰਤ ਕਰਨਾ ਚਾਹੁੰਦੇ, ਕਿਉਂਕਿ ਇਹ ਜਿਹੜੇ 328 ਸਰੂਪ ਹੈਗੇ ਆ, ਇਹਦੇ ਵਿੱਚ ਜਦੋਂ ਹੀ, ਕਿਉਂਕਿ ਇਹ ਕੋਈ ਇਸ ਤਰ੍ਹਾਂ ਮਾਮਲਾ ਨਹੀਂ ਸੀਗਾ, ਇਹ ਜਦੋਂ ਇੱਕ ਜਿਹੜਾ ਉੱਥੇ ਇੰਚਾਰਜ ਸੀਗਾ, ਉਹ ਜਦੋਂ ਰਿਟਾਇਰ ਹੋਇਆ, ਜਦੋਂ ਦੂਜੇ ਨੂੰ ਚਾਰਜ ਦੇਣ ਲੱਗਾ ਤਾਂ ਉਹਦੀ ਕਟਿੰਗ ਪਾਈ ਗਈ। ਔਰ ਉਸ ਦੀ ਜਦੋਂ ਕਟਿੰਗ ਪਾਈ ਗਈ, ਉਹਨੇ ਹਾਈ ਜਿਹੜਾ ਅਥਾਰਟੀ ਦੇ ਧਿਆਨ ਚ ਲਿਆਂਦਾ, ਤੇ ਉਹ ਜਿਹੜੀ ਗੱਲ ਸੀਗੀ ਉਸ ਵੇਲੇ ਅਕਾਲ ਤਖਤ ਸਾਹਿਬ ਜੀ ਦੇ ਹੁਕਮਾਂ ਤੇ ਜਿਹੜੀ ਹੈਗੀ ਆ ਉਹ ਡਾਕਟਰ ਈਸ਼ਰ ਸਿੰਘ ਹੋਣਾਂ ਦੀ ਕਮੇਟੀ ਬਣਾਈ ਗਈ, ਜਿਹੜੀ ਤਿੰਨ ਮੈਂਬਰੀ ਕਮੇਟੀ ਸੀਗੀ, ਉਹਨੇ ਬੜੀ ਡਿਟੇਲਡ ਰਿਪੋਰਟ ਦਿੱਤੀ ਆ, ਸਾਡੇ ਕੋਲ ਹੈਗੀ ਵੀ ਆ, ਕਹੋਗੇ ਤੁਹਾਡੇ ਨਾਲ ਸ਼ੇਅਰ ਕਰ ਲਾਂਗੇ, ਵੈਬਸਾਈਟ ਤੇ ਵੀ ਸ਼੍ਰੋਮਣੀ ਕਮੇਟੀ ਦੇ ਉੱਤੇ ਪਈ ਹੈਗੀ ਆ।
ਉਹਨਾਂ ਦੇ ਉਹ ਜਿਹੜੀ ਹੈਗੀ ਆ ਉਹ ਰਿਪੋਰਟ ਦੇ ਵਿੱਚ ਉਹਨਾਂ ਨੇ 16 ਕਰ ਚੀਫ ਸਕੱਤਰ ਤੋਂ ਲੈ ਕੇ ਸਾਰੇ ਜਿਹੜੇ ਸੀਗੇ 16 ਬੰਦੇ ਸੀਗੇ ਜਿਹੜੇ ਉਹਨਾਂ ਨੇ ਦੋਸ਼ੀ ਪਾਏ ਸੀਗੇ ਕਿਸੇ ਨਾ ਕਿਸੇ ਫਾਰਮ ਦੇ ਵਿੱਚ, ਚਾਹੇ ਪ੍ਰਬੰਧਕੀ ਤੌਰ ਤੇ ਸੀਗੇ ਚਾਹੇ ਇਨਵੋਲਵ ਸੀਗੇ।
ਉਹਨਾਂ ਤੇ ਕਿੱਦਾਂ ਦੀ ਕਾਰਵਾਈ ਕੀਤੀ?
ਉਹਨਾਂ ਸਾਰਿਆਂ ਨੂੰ ਨੌਕਰੀ ਤੋਂ ਫਾਰਗ ਕਰ ਦਿੱਤਾ ਗਿਆ ਜੀ, ਉਸ ਵੇਲੇ ਡਿਸਮਿਸ ਵਿਹਲੇ ਕਰ ਦਿੱਤਾ ਗਿਆ ਜੀ ਸਾਰੇ ਦੇ ਸਾਰੇ। ਔਰ ਦੁੱਖ ਦੀ ਗੱਲ ਇਹ ਆ ਵੀ ਇਹ ਸਰਕਾਰ ਜਿਹੜੀ ਇਹ ਕਹਿ ਰਹੀ ਹੈਗੀ ਆ, ਇਹ ਜਿਹੜੇ ਬੰਦੇ ਦੋਸ਼ੀ ਪਾਏ ਸੀਗੇ, ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਸੁਖਦੇਵ ਸਿੰਘ ਹੋਣਾਂ ਨੇ ਵੀ ਦੱਸਿਆ, ਉਹ ਜਸਪ੍ਰੀਤ ਸਿੰਘ ਨੂੰ ਉੱਥੇ ਅੰਮ੍ਰਿਤਸਰ ਦਾ ਜਿਹੜਾ ਹੈਗਾ ਪਲਾਨਿੰਗ ਬੋਰਡ ਦਾ ਚੇਅਰਮੈਨ ਲਾਇਆ ਹੋਇਆ, ਉਹ ਤਾਂ ਉਹਨੂੰ ਤਾਂ ਫੜਿਆ ਨਹੀਂ ਜਿਹੜਾ ਬੰਦਾ, ਕਿਉਂਕਿ ਸਰਕਾਰ ਦਾ ਇੱਕ ਧਿਰ ਹੈਗੀ ਆ। ਸੋ ਸਰਕਾਰ ਉਸ ਤੋਂ ਸਾਫ਼ ਲੱਗਦਾ ਹੈਗਾ ਵੀ ਸਰਕਾਰ ਜਿਹੜੀ ਹੈਗੀ ਆ ਸਿਆਸਤ ਕਰ ਰਹੀ ਆ ਔਰ ਉਹਨਾਂ ਦਾ ਮੇਨ ਟਾਰਗੇਟ ਹੈਗਾ ਵਾ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜਿਹੜੇ ਹੈਗੇ ਆ, ਕਿਉਂਕਿ ਤਰਨਤਾਰਨ ਦੀ ਇਲੈਕਸ਼ਨ ਹੋਈ, ਉਸ ਤੋਂ ਬਾਅਦ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਹੋਈਆਂ ਔਰ ਸਾਰੇ ਪੰਜਾਬ ਦੇ ਵਿੱਚ ਇੱਕ ਜਿਹੜੀ ਹਵਾ ਬਣੀ ਆ। ਹੁਣ ਸਰਕਾਰ ਨੂੰ ਇਹ ਜਿਹੜੀ ਬੇਚੈਨੀ ਜਿਹੜੀ ਆ ਉਹ ਖਾ ਰਹੀ ਹੈ ਵੀ ਸਾਡਾ 2027 ਚ ਕੀ ਬਣੂਗਾ, ਜਿਸ ਕਰਕੇ ਉਹ ਕਿਸੇ ਨਾ ਕਿਸੇ ਤਰ੍ਹਾਂ ਇਸ ਤਰ੍ਹਾਂ ਦਾ ਕੋਈ ਮੁੱਦੇ ਲੱਭਣੀ ਚਾਹੁੰਦੀ ਹੈਗੀ ਆ ਵੀ ਅਸੀਂ ਉਸ ਮੁੱਦੇ ਨੂੰ ਟਾਰਗੇਟ ਬਣਾ ਕੇ ਜਿਹੜਾ ਹੈਗਾ ਇਹ ਜਿਹੜਾ ਅਸੀਂ ਕਰ ਸਕੀਏ।
ਜਿੱਦਾਂ ਤੁਸੀਂ ਕਿਹਾ ਲੋਕਾਂ ਨੂੰ ਜਾਗਰੂਕ ਕਰਾਂਗੇ ਅਸੀਂ ਜਾਂ ਕਰ ਰਹੇ ਹਾਂ ਉਸ ਨੂੰ, ਜਿੱਦਾਂ ਹੁਣ ਇਹ ਕੀਤਾ ਜਾ ਰਿਹਾ ਵਾ, ਇਸ ਚੀਜ਼ ਨੂੰ ਲੈ ਕੇ ਕੋਈ ਸੰਘਰਸ਼ ਵੀ ਉਲੀਕਿਆ ਜਾ ਰਿਹਾ ਤੁਹਾਡਾ?
ਅੱਛਾ ਜੀ, ਦੇਖੋ ਅਸੀਂ ਪਹਿਲੋਂ ਪ੍ਰੈਸ ਦੇ ਰਾਹੀਂ ਜਿਹੜੀ ਹੈਗੀ ਆ ਆਵਾਜ਼ ਪਹੁੰਚਾ ਰਹੇ ਹੈਗੇ ਆ, ਨਹੀਂ ਤੇ ਲੋਕਾਂ ਦੇ ਵਿੱਚ ਜਿਹੜਾ ਪਿੰਡ ਪਿੰਡ ਤੱਕ ਦੇ ਪਹੁੰਚ ਕੀਤੀ ਜਾਊਗੀ, ਲੋਕਾਂ ਨੂੰ ਸਾਰਿਆਂ ਨੂੰ ਜਿਨ੍ਹਾਂ ਨੂੰ ਨਹੀਂ ਵੀ ਪਤਾ ਉਹਨਾਂ ਲੋਕਾਂ ਨੂੰ ਦੱਸਿਆ ਜਾਊ, ਕਿਉਂਕਿ ਇਹਨਾਂ ਦਾ ਜਿਹੜਾ ਹੁਣ ਅਕਾਲ ਤਖਤ ਸਾਹਿਬ ਤੇ ਇਹਨੂੰ ਸੱਦਿਆ, ਕਿਉਂਕਿ ਜਿਹੜਾ ਮਾਨ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਦਾ ਮੇਨ ਹੈਗਾ ਉਹ ਅਕਾਲ ਤਖਤ ਸਾਹਿਬ ਨਾਲ ਇੱਕ ਕਿਸਮ ਦਾ ਮੱਥਾ ਲਾ ਰਿਹਾ। ਸ਼੍ਰੋਮਣੀ ਕਮੇਟੀ ਜਿਹੜੀ ਆ 1925 ਐਕਟ ਦੇ ਅਧੀਨ ਇੰਡੀਪੈਂਡੈਂਟ ਸੰਸਥਾ, ਇੱਥੇ ਕੋਈ ਵੀ ਸਰਕਾਰ ਜਿਹੜੀ ਹੈਗੀ ਆ ਉਹ ਇੰਟਰਫੇਅਰ ਨਹੀਂ ਗੀ ਕਰ ਸਕਦੀ, ਜਿਹੜੀ ਗੱਲ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਕਹਿ ਰਹੇ ਸੀਗੇ। ਸੋ ਉਹ ਅਕਾਲ ਤਖਤ ਸਾਹਿਬ ਨੂੰ ਪਹਿਲੇ ਦਿਨ ਤੋਂ ਉਹਨਾਂ ਕਹਿ ਤਾ ਵੀ ਮੈਂ ਨੰਗੇ ਪੈਰੀ ਆਊਂਗਾ। ਅਗਲੇ ਦਿਨ ਉਹ ਕਹਿੰਦੇ, ਕਿਉਂਕਿ ਆਪਾਂ ਦੁਨਿਆਵੀ ਅਦਾਲਤਾਂ 'ਚ ਵੀ ਜਾਂਦੇ ਆ, ਤੁਸੀਂ ਸਾਰੇ ਪੇਸ਼ ਹੁੰਦੇ ਹੋਵੋਗੇ, ਉੱਥੇ ਤੁਹਾਨੂੰ ਜਿਹੜੇ ਕੇਸ ਦੇ ਸੰਬੰਧ ਜਾਓ ਤੁਹਾਨੂੰ ਜੱਜ ਦੇ ਅਕੋਰਡਿੰਗਲੀ ਤੁਹਾਨੂੰ ਉਹ ਬਿਆਨ ਦੇਣੇ ਪੈਂਦੇ ਆ। ਇਹਨੂੰ ਸੱਦਿਆ ਤੇ ਉੱਥੇ ਇਸ ਗੱਲ ਲਈ ਗਿਆ ਵਾ ਕਿ ਇੱਕ ਇਹਦੀ ਵੀਡੀਓ ਵਾਇਰਲ ਹੋ ਰਹੀ ਆ ਵੀ ਇਹਨੇ ਦਸਾਂ ਗੁਰੂ ਸਾਹਿਬਾਨ ਦੀਆਂ ਫੋਟੋਆਂ ਤੇ ਇਹਨਾਂ ਨੇ ਸ਼ਰਾਬ ਦੇ ਸਿੱਟੇ ਮਾਰੇ। ਭਿੰਡਰਾਂਵਾਲਾ ਸਾਹਿਬ ਜਿਹੜੇ ਸੰਤ ਜਰਨੈਲ ਸਿੰਘ ਜੀ ਆ ਉਹਨਾਂ ਦੇ ਫੋਟੋ ਦੇ ਨਾਲ ਇਹਨਾਂ ਨੇ ਮਿਸਬਿਹੇਵ ਕੀਤਾ। ਵੀ ਉਹ ਇਹਨਾਂ ਨੂੰ ਪੁੱਛਣਾ ਵੀ ਤੂੰ ਇਹ ਅਸਲੀ ਆ ਵੀਡੀਓ ਕਿ ਕਿਸੇ ਗਲਤ ਆ, ਤੂੰ ਇਹਦੇ ਬਾਰੇ ਆਪਣਾ ਸਪਸ਼ਟੀਕਰਨ ਦੇ। ਬੇਸਿਕਲੀ ਇਹਨਾਂ ਸਪਸ਼ਟੀਕਰਨ ਆ। ਇਹ ਕਹਿੰਦਾ ਮੈਂ ਦੱਸੂਗਾ, ਮੈਂ ਇਹਨਾਂ ਦੇ ਚਿੱਠੇ ਖੋਲੂੰਗਾ। ਹੁਣ ਉਹਨੂੰ ਕਿਹਨੇ ਰੋਕਿਆ? ਜਿੰਨੇ ਮਰਜ਼ੀ ਰੋਜ਼ ਪ੍ਰੈਸ ਕਾਨਫਰੰਸ ਚ ਖੋਲ ਲਵੇ। ਸ਼੍ਰੋਮਣੀ ਕਮੇਟੀ ਇਦਾਂ ਦਾ ਇੱਕ ਅਦਾਰਾ ਹੈਗਾ, ਕਿਉਂਕਿ ਅਸੀਂ ਹੁਣ ਖੁਦ ਸ਼੍ਰੋਮਣੀ ਕਮੇਟੀ ਦੇ ਵਿੱਚ ਹੈਗੇ ਆ, ਕਿਉਂਕਿ ਇੱਥੇ ਤੇ ਜਿੰਨਾ ਵੀ ਖਰਚਾ ਹੁੰਦਾ ਹਰ ਮਹੀਨੇ ਉਹਦੀ ਗਜ਼ਟ ਨਿਕਲਦੀ ਹੈਗੀ ਆ, ਸਾਰੀ ਡਿਟੇਲਡ ਹੁੰਦਾ ਵੀ ਕਿੰਨਾ ਕਿੰਨਾ ਖਰਚਾ। ਸਰਕਾਰ ਨਾਲੋਂ ਤੇ ਜ਼ਿਆਦਾ ਪਾਰਦਰਸ਼ਤਾ ਜਿਹੜੀ ਹੈਗੀ ਆ ਸ਼੍ਰੋਮਣੀ ਕਮੇਟੀ ਦੇ ਸਿਸਟਮ ਦੇ ਵਿੱਚ ਆ। ਇਹਨੂੰ ਹਿਸਾਬ ਦੇਣਾ ਚਾਹੀਦਾ ਜਦੋਂ ਇਹਨਾਂ ਹੜ੍ਹ ਰੋਕੋ ਸੀ ਨਾ ਇਹ, ਕਿਉਂਕਿ ਇਹ ਜਦੋਂ ਹੜ੍ਹ ਆਏ ਸੀਗੇ ਪੰਜਾਬ ਦੇ ਵਿੱਚ ਤਰਾਸਦੀ ਆਈ ਸੀਗੀ, ਇਹ ਲੋਕਾਂ ਦਾ ਹਾਲ ਪੁੱਛਣ ਮੇਰੇ ਬਹਾਨੇ ਨਾਲ ਉੱਥੇ ਜਾ ਕੇ ਹਸਪਤਾਲ ਦਾਖਲ ਹੋ ਗਿਆ ਸੀਗਾ। ਹੌਸਲਾ ਤੇ ਇਹਨਾਂ ਦੇ ਵਿੱਚ ਇੰਨਾ ਹੈਗਾ।
ਸੋ ਇਹ ਜਿਹੜੇ ਹੈਗੇ, ਇਹਨਾਂ ਨੇ ਉਦੋਂ ਇੱਕ ਫੰਡ ਕ੍ਰੀਏਟ ਕੀਤਾ ਸੀਗਾ ਵੀ ਅਸੀਂ ਉਹ ਜਿਹੜਾ ਹੜ੍ਹ ਮਾਰਿਆਂ ਲਈ ਕਰ ਰਹੇ ਆ। ਬੇਸਿਕਲੀ ਉਸ ਫੰਡ ਦਾ ਹਿਸਾਬ ਇਹਨੂੰ ਦੇਣਾ ਚਾਹੀਦਾ ਵੀ ਉਹ ਕਿੱਥੇ ਗਿਆ। ਜੇ ਨਾ ਪੱਤਰਕਾਰ ਵੀਰਾਂ ਨੇ ਇਹਨਾਂ ਨੂੰ ਪੁੱਛ ਲਿਆ ਵੀ ਹੈਲੀਕਾਪਟਰ ਤੂੰ ਤੇ ਇੱਥੇ ਨਹੀਂ, ਉੱਥੇ ਜਾਪਾਨ ਬੈਠਾ, ਉਹ ਕਿੱਥੇ ਉੱਡਦਾ ਫਿਰਦਾ ਵਾ, ਉਹਨਾਂ 10 ਤੇ ਪਰਚੇ ਦਰਜ ਕਰ ਦਿੱਤੇ। ਇਹਨਾਂ ਦਾ ਮੇਰਾ ਉਹ ਜਿਹੜਾ ਉਹਨੇ ਉਹ ਸਿਸੋਦੀਆ ਜੀ ਨੇ ਕਿਹਾ ਸੀ ਨਾ ਵੀ ਸਾਮ ਦਾਮ ਦੰਡ ਭੇਦ, ਉਹ ਜਿਹੜਾ ਹੈਗਾ ਉਹ ਏਜੰਡਾ ਵਰਤ ਕੇ ਇਹ ਪੰਜਾਬੀਆਂ ਨੂੰ ਚੁੱਪ ਕਰਾਉਣਾ ਚਾਹੁੰਦੇ ਆ। ਇਹਨਾਂ ਨੂੰ ਸਮਝ ਜਾਣਾ ਚਾਹੀਦਾ ਵੀ ਪੰਜਾਬੀ ਜਿਹੜੇ ਆ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ ਹੱਥ ਕੰਡਿਆਂ ਤੋਂ ਡਰਨ ਵਾਲੇ ਨਹੀਂ ਗੇ, ਤੇ ਇਹਨਾਂ ਨੂੰ ਜਿਹੜਾ ਹੈਗਾ 2027 ਦੇ ਵਿੱਚ ਮੂੰਹ ਤੋੜਵਾ ਜਵਾਬ ਦੇ।
ਦੇਖੋ ਜੀ, ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਦਾ ਜਿਹੜਾ ਮੁੱਖ ਏਜੰਡਾ, ਮੁੱਖ ਮੁੱਦਾ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ 328 ਸਰੂਪਾਂ ਦੇ ਸੰਬੰਧ ਵਿੱਚ ਸਰਕਾਰ ਸਿੱਖਾਂ ਦੀ ਜਿਹੜੇ ਸਾਡੀਆਂ ਸੰਸਥਾਵਾਂ, ਉਹਨਾਂ ਤੇ ਇਲਜ਼ਾਮ, ਝੂਠੇ ਦੋਸ਼ ਲਾ ਰਹੀ ਆ, ਉਹਦੇ ਸੰਬੰਧ 'ਚ ਕਲੀਅਰ ਕਰਨਾ। ਇਸ ਤੋਂ ਇਲਾਵਾ ਦਿੱਲੀ ਦੀ ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ ਆਤਿਸ਼ੀ ਵੱਲੋਂ ਗੁਰੂ ਸਾਹਿਬਾਨ ਦੇ ਵਿਰੁੱਧ ਜਿਹੜੀ ਅਪਮਾਨਜਨਕ ਸ਼ਬਦਾਵਲੀ ਵਰਤੀ ਗਈ ਆ, ਅਸੀਂ ਉਸ ਦੇ ਸੰਬੰਧ 'ਚ ਉਹਦੀ ਨਿਖੇਧੀ ਕਰਦੇ ਹਾਂ।